ਸੋਰਠ ਮਹੱਲਾ ਪੰਜਵਾ। ਹਰਿ ਨਾਮ ਰਿਦਾ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰਿ ਨਾਮ ਰਿਦਾ ਪਰੋਇਆ, ਸਭ ਕਾਜ ਹਮਾਰਾ ਹੋਇਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਸਤਾਈ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰਿ ਨਾਮ ਰਿਦਾ ਪਰੋਇਆ, ਅਰਥਾਤ ਕਿ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਪਰੋਣਾ ਕੀਤਾ ਹੈ। ਮਹਾਰਾਜ ਕਹਿੰਦੇ ਜਿਸ ਦੇ ਫਲ ਸਰੂਪ ਸਭ ਕਾਜ ਹਮਾਰਾ ਹੋਇਆ, ਅਰਥਾਤ ਕਿ ਸਾਡਾ ਸਾਰਾ ਭਗਤੀ ਰੂਪੀ ਕਾਰਜ ਸੰਪੂਰਨ ਹੋਇਆ ਹੈ। ਕਹਿੰਦੇ ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੇ ਭਾਗਾ। ਪ੍ਰਭ ਚਰਣੀ ਮਨ ਲਾਗਾ ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦਾ ਪ੍ਰਭੂ ਪਰਮੇਸ਼ਰ ਜੀ ਦੇ ਚਰਨਾਂ ਦੇ ਵਿੱਚ ਮਨ ਲੱਗਿਆ ਹੈ। ਕਿਹੜੇ ਗੁਰਮੁਖ ਗੁਰੂ ਪਿਆਰੇ ਦਾ? ਮਹਾਰਾਜ ਕਹਿੰਦੇ ਪੂਰਨ ਜਾ ਕੇ ਭਾਗਾ, ਅਰਥਾਤ ਕਿ ਜਿਹਦੇ ਭਾਗ ਪੂਰਨ ਹਨ, ਜਿਹਦੇ ਕਰਮ ਪੂਰੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ। ਮਿਲ ਸਾਧ ਸੰਗ ਹਰ ਧਿਆਇਆ, ਸਾਧੂਆਂ ਦੇ ਸੰਗ ਮਿਲ ਕੇ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਹੈ। ਕਹਿੰਦੇ ਆਠ ਪਹਿਰ ਆਰਾਧਿਓ ਹਰ ਹਰ, ਅੱਠੋਂ ਪਹਿਰ ਉਸ ਹਰੀ ਹਰੀ ਪਰਮੇਸ਼ਰ ਜੀ ਦੀ ਆਰਾਧਨਾ ਕਰਨੀ ਕੀਤੀ ਹੈ। ਔਰ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਮਨ ਚਿੰਦਿਆ ਫਲ ਪਾਇਆ, ਅਰਥਾਤ ਕਿ ਮਨ ਇੱਛਤ ਫਲ ਪਾਉਣਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ। ਪਰਾ ਪੂਰਬਲਾ ਅੰਕੁਰ ਜਾਗਿਆ, ਅਰਥਾਤ ਕਿ ਪਰੇ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਹੋਏ ਪੁੰਨ ਕਰਮਾਂ ਦਾ ਮਾਨੋ ਅੰਗੂਰ ਪੁੰਗਰਿਆ ਹੈ, ਅੰਕੁਰ ਜਾਗਿਆ ਹੈ। ਤਾਂ ਹੀ ਮਹਾਰਾਜ ਕਹਿੰਦੇ ਰਾਮ ਨਾਮ ਮਨ ਲਾਗਿਆ, ਉਹ ਰਾਮ ਜੀ ਦੇ ਨਾਮ 'ਚ ਸਾਡਾ ਮਨ ਲੱਗਿਆ ਹੈ, ਭਾਈ ਸੁਰਤੀ ਜੁੜੀ ਹੈ। ਕਹਿੰਦੇ ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ।
ਮਨ ਤਨ ਹਰ ਦਰਸ ਸਮਾਵੈ। ਸਾਡਾ ਮਨ ਤੇ ਤਨ ਹੁਣ ਉਸ ਹਰੀ ਪਰਮੇਸ਼ਰ ਜੀ ਦੇ ਦਰਸ਼ਨਾਂ ਦੇ ਵਿੱਚ ਸਮਾਇਆ ਹੈ, ਮਿਲਿਆ ਹੈ। ਨਾਨਕ ਦਾਸ ਸੱਚੇ ਗੁਣ ਗਾਵੈ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ, ਅਸੀਂ ਤੁਹਾਡੇ ਚਾਕਰ, ਸੱਚੇ ਪਰਮੇਸ਼ਰ ਜੀ ਤੁਹਾਡੇ ਸੱਚੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਗੁਰ ਮਿਲ ਪ੍ਰਭੂ ਚਿਤਾਰਿਆ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ ਆਪਣੇ ਪ੍ਰਭੂ ਪਰਮੇਸ਼ਰ ਨੂੰ, ਮਾਲਕ ਸੁਆਮੀ ਨੂੰ ਚੇਤੇ ਕਰਨਾ ਕੀਤਾ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਕਾਰਜ ਸਭ ਸਵਾਰਿਆ, ਅਸੀਂ ਆਪਣਾ ਸਾਰਾ ਕਾਰਜ ਹੀ ਸੰਵਾਰ ਲਿਆ, ਕੰਮ ਰਾਸ ਕਰ ਲਿਆ। ਕਹਿੰਦੇ ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਏ। ਮੰਦਾ ਕੋ ਨਾ ਅਲਾਏ, ਹੁਣ ਕੋਈ ਵੀ ਜੀਵ ਮਹਾਰਾਜ ਕਹਿੰਦੇ ਸਾਡੀ ਬਾਬਤ ਮੰਦੇ ਬਚਨ ਨਹੀਂ ਬੋਲਦਾ। ਸਗੋਂ ਪਾਤਸ਼ਾਹ ਕਹਿੰਦੇ ਸਭ ਜੈ ਜੈਕਾਰ ਸੁਣਾਏ, ਸਾਰੇ ਜੈ ਜੈਕਾਰ ਸੁਣਾਉਣੀ ਕਰਦੇ ਨੇ, ਸਾਡੀ ਜਿੱਤ ਦੇ ਨਾਅਰੇ ਮਾਰਨੇ ਕਰਦੇ ਹਨ। ਕਹਿੰਦੇ ਸੰਤਹੁ ਸਾਚੀ ਸਰਣ ਸੁਆਮੀ, ਜੀਅ ਜੰਤ ਸਭ ਹਾਥ ਤਿਸੈ ਕੈ, ਸੋ ਪ੍ਰਭ ਅੰਤਰ ਜਾਮੇ। ਰਹਾਉ। ਸੰਤਹੁ ਸਾਚੀ ਸਰਣ ਸੁਆਮੀ, ਅਰਥਾਤ ਕੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਉਹ ਸੁਆਮੀ ਜੀ ਦੀ, ਮਾਲਕ ਪਰਮੇਸ਼ਰ ਜੀ ਦੀ ਸ਼ਰਨ ਸੱਚੀ ਹੈ। ਕਹਿੰਦੇ ਜੀਅ ਜੰਤ ਸਭ ਹਾਥ ਤਿਸੈ ਕੈ, ਸਾਰੇ ਜੀਆ ਜੰਤ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਜੀ ਦੇ ਹੱਥ ਦੇ ਵਿੱਚ ਹੀ ਨੇ ਭਾਈ। ਸੋ ਪ੍ਰਭ ਅੰਤਰਜਾਮੀ, ਤੇ ਉਹੀ ਪ੍ਰਭੂ ਉਹ ਮਾਲਕ ਸੁਆਮੀ ਅੰਦਰ ਦੀਆਂ ਜਾਣਨ ਵਾਲਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਰਤਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਕਰਤਬ ਸਭ ਸਵਾਰੇ, ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦੇ ਸਾਰੇ ਕਾਰਜ ਹੀ ਹਰੀ ਪਰਮੇਸ਼ਰ ਨੇ ਸਵਾਰ ਦਿੱਤੇ। ਪ੍ਰਭ ਆਪਣਾ ਬਿਰਦ ਸਮਾਰੇ, ਤੇ ਪ੍ਰਭੂ ਪਰਮੇਸ਼ਰ ਜੀ ਆਪਣਾ ਬਖਸ਼ਿੰਦ ਸੁਭਾਅ ਪਾਲਣਾ ਕਰਦੇ ਹਨ, ਤਾਂ ਹੀ ਗੁਰਮੁਖਾਂ ਦੇ ਕਾਰਜ ਸਵਾਰਦੇ ਹਨ। ਕਹਿੰਦੇ ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ।
ਪਤਿਤ ਪਾਵਨ ਪ੍ਰਭ ਨਾਮਾ, ਤੇ ਸਾਨੂੰ ਪਤਿਤਾਂ ਨੂੰ, ਮਲੀਨਾਂ ਨੂੰ, ਅਸ਼ੁੱਧਾਂ ਨੂੰ ਪਾਵਨ ਕਰਨੇ ਵਾਲਾ ਹੈ ਪ੍ਰਭੂ ਪਰਮੇਸ਼ਰ ਦਾ ਨਾਮ, ਪਵਿੱਤਰ ਕਰਨੇ ਵਾਲਾ ਹੈ ਮਾਲਕ ਜੀ ਦਾ ਨਾਮ। ਜਨ ਨਾਨਕ ਸਦ ਕੁਰਬਾਨਾ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ ਅਥਵਾ ਦਾਸ ਸਦਾ ਹੀ ਤੁਹਾਡੇ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਪਾਰਬ੍ਰਹਮ ਸਾਜ ਸਵਾਰਿਆ, ਇਹੋ ਲਹੁੜਾ ਗੁਰੂ ਉਬਾਰਿਆ। ਪਾਰਬ੍ਰਹਮ ਸਾਜ ਸਵਾਰਿਆ, ਜਿਹੜੇ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਸਾਨੂੰ ਜੀਵਾਂ ਨੂੰ ਸਾਜ ਕੇ ਸੰਵਾਰਨਾ ਕੀਤਾ ਹੈ, ਉਸੇ ਪਾਰ ਬ੍ਰਹਮ ਪਰਮੇਸ਼ਰ ਨੇ ਮਹਾਰਾਜ ਕਹਿੰਦੇ ਇਹੋ ਲਹੁੜਾ ਗੁਰੂ ਉਬਾਰਿਆ, ਅਰਥਾਤ ਕਿ ਇਹ ਬਾਲਕ ਭਾਵ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਬਾਲ ਰੂਪ ਦੇ ਵਿੱਚ ਗੁਰੂ ਉਬਾਰਿਆ, ਗੁਰੂ ਮਹਾਰਾਜ ਜੀਆਂ ਨੇ ਉਪਦਰਾਂ ਤੋਂ ਬਚਾਉਣਾ ਕੀਤਾ ਹੈ। ਕਹਿੰਦੇ ਅਨੰਦ ਕਰੋ ਪਿਤ ਮਾਤਾ, ਪਰਮੇਸ਼ਰ ਜੀਅ ਕਾ ਦਾਤਾ। ਅਨੰਦ ਕਰੋ ਪਿਤ ਮਾਤਾ, ਅਰਥਾਤ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਨੂੰ ਚੇਚਕ ਤੋਂ ਬਚਾ ਕੇ ਮਾਨੋ ਅਕਾਲ ਪੁਰਖ ਵਾਹਿਗੁਰੂ ਨੇ, ਗੁਰ ਪਰਮੇਸ਼ਰ ਨੇ ਸਾਨੂੰ ਇਵੇਂ ਆਖਿਆ ਹੋਵੇ ਕਿ ਹੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਪਿਤਾ ਤੇ ਮਾਤਾ ਜੀ, ਤੁਸੀਂ ਆਨੰਦ ਕਰਨਾ ਕਰੋ, ਆਨੰਦ ਭੋਗਣਾ ਕਰੋ। ਕਿਹੜੇ ਪਰਮੇਸ਼ਰ ਜੀ ਨੇ? ਕਹਿੰਦੇ ਪਰਮੇਸ਼ਰ ਜੀ ਕਾ ਦਾਤਾ, ਜਿਹੜਾ ਪਾਰ ਬ੍ਰਹਮ ਪਰਮੇਸ਼ਰ ਜੀ ਜੀ ਦਾ ਦਾਤਾ ਹੈ, ਰੂਹਾਂ ਦਾ ਦਾਤਾ ਹੈ। ਕਹਿੰਦੇ ਸੁਭ ਚਿਤਵਨ ਦਾਸ ਤੁਮਾਰੇ, ਰਾਖੈ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਸੁਭ ਚਿਤਵਨ ਦਾਸ ਤੁਮਾਰੇ, ਤੇ ਅਸੀਂ ਤੁਹਾਡੇ ਦਾਸ ਹੇ ਪਾਤਸ਼ਾਹ ਜੀ ਹੁਣ ਸੁਭ ਚਿਤਵਨ ਕਰਨਾ ਕਰਦੇ ਹਾਂ, ਪਵਿੱਤਰ ਚਿੰਤਨ ਕਰਨਾ ਕਰਦੇ ਹਾਂ, ਤੁਹਾਡੀ ਵਡਿਆਈ ਸੋਚਣੀ ਕਰਦੇ ਹਾਂ। ਕਹਿੰਦੇ ਰਾਖੈ ਪੈਜ ਦਾਸ ਆਪਣੇ ਕੀ, ਤੇ ਤੁਸੀਂ ਆਪਣੇ ਦਾਸਾਂ ਦੀ, ਸੇਵਕਾਂ ਦੀ ਲਾਜ ਪੱਤ ਰੱਖਦੇ ਹੋ, ਇੱਜ਼ਤ ਪੱਤ ਰੱਖਦੇ ਹੋ। ਔਰ ਕਾਰਜ ਆਪ ਸਵਾਰੇ, ਤੁਸੀਂ ਆਪ ਹੀ ਸਾਡੇ ਕਾਰਜ ਸੰਵਾਰਨੇ ਕੀਤੇ ਹਨ ਜਾਂ ਸਵਾਰਦੇ ਹੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੇਰਾ ਪ੍ਰਭ ਪਰ ਉਪਕਾਰੇ, ਪੂਰਨ ਕਲ ਜਿਨ ਧਾਰੀ। ਮੇਰਾ ਪ੍ਰਭ ਪਰ ਉਪਕਾਰੀ, ਮੇਰਾ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ ਪਰਉਪਕਾਰੀ ਹੈ, ਨਿਰਸਵਾਰਥ ਭਲਾ ਕਰਨੇ ਵਾਲਾ ਹੈ। ਕਿਹੜਾ ਪ੍ਰਭੂ ਪਰਮੇਸ਼ਰ? ਕਹਿੰਦੇ ਪੂਰਨ ਕਲ ਜਿਨ ਧਾਰੀ, ਜਿਹੜੇ ਹਰੀ ਪਰਮੇਸ਼ਰ ਜੀ ਨੇ ਜਗਤ ਦੇ ਵਿੱਚ ਆਪਣੀ ਸਮੁੱਚੀ ਸ਼ਕਤੀ ਧਾਰਨ ਕੀਤੀ ਹੋਈ ਹੈ, ਪੂਰਨ ਕਲਾ ਟਿਕਾਈ ਹੋਈ ਹੈ। ਕਹਿੰਦੇ ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ।
ਨਾਨਕ ਸਰਣੀ ਆਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਚਰਨਾਂ ਦੇ ਵਿੱਚ ਡਿੱਗੇ ਹਾਂ। ਔਰ ਮਹਾਰਾਜ ਕਹਿੰਦੇ ਮਨ ਚਿੰਦਿਆ ਫਲ ਪਾਇਆ ਤੇ ਮਨ ਇੱਛਤ ਫਲਾਂ ਨੂੰ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੈ ਆਪੇ। ਸਦਾ ਸਦਾ ਹਰ ਜਾਪੇ, ਅਸੀਂ ਸਦਾ ਸਦਾ ਹੀ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਨਾਮ ਦਾ ਜਾਪ ਕਰਨਾ ਕਰਦੇ ਹਾਂ। ਪ੍ਰਭ ਬਾਲਕ ਰਾਖੇ ਆਪੇ, ਤੇ ਉਹ ਪ੍ਰਭੂ ਪਰਮੇਸ਼ਰ ਜੀ ਨੇ ਬਾਲਕ ਹਰਗੋਬਿੰਦ ਪਾਤਸ਼ਾਹ ਜੀ ਦੀ ਆਪ ਹੀ ਰਾਖੀ ਕੀਤੀ ਸੀਤਲਾ ਤੋਂ। ਕਹਿੰਦੇ ਸੀਤਲਾ ਠਾਕ ਰਹਾਈ, ਬਿਗਨ ਗਏ ਹਰਨਾਈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਸੀਤਲਾ ਅਥਵਾ ਚੇਚਕ ਨੂੰ ਰੋਕ ਕੇ ਰੱਖਿਆ, ਵਰਜ ਕੇ ਰੱਖਿਆ। ਬਿਗਨ ਗਏ ਹਰਨਾਈ, ਤੇ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਮਹਾਰਾਜ ਕਹਿੰਦੇ ਸਾਰੀਆਂ ਰੁਕਾਵਟਾਂ ਦੂਰ ਹੋ ਗਈਆਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਚੇਚਕ ਤੋਂ ਅਰੋਗ ਹੋ ਗਏ। ਕਹਿੰਦੇ ਮੇਰਾ ਪ੍ਰਭ ਹੋਆ ਸਦਾ ਦਇਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਮੇਰਾ ਪ੍ਰਭ ਹੋਆ ਸਦਾ ਦਇਆਲਾ, ਤੇ ਸਾਡੇ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ ਸਦਾ ਹੀ ਸਾਡੇ ਤੇ ਦਇਆਲੂ ਕਿਰਪਾਲੂ ਹੋਏ, ਮਿਹਰਬਾਨ ਤਰਸਬਾਨ ਹੋਏ। ਅਰਦਾਸ ਸੁਣੀ ਭਗਤ ਆਪਣੇ ਕੀ, ਉਹ ਹਰੀ ਪਰਮੇਸ਼ਰ ਜੀ ਨੇ ਸਾਡੀ ਆਪਣੇ ਭਗਤਾਂ ਦੀ ਅਰਦਾਸ ਬੇਨਤੀ ਜੋਦੜੀ ਫਰਿਆਦ ਸੁਣਨੀ ਕੀਤੀ। ਔਰ ਮਹਾਰਾਜ ਕਹਿੰਦੇ ਸਭ ਜੀ ਭਇਆ ਕਿਰਪਾਲਾ, ਤੇ ਸਾਰੇ ਜੀਵਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾਲੂ ਹੋਏ, ਮਿਹਰਬਾਨ ਤਰਸਵਾਨ ਹੋਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰਭ ਕਰਨ ਕਾਰਨ ਸਮਰਾਥਾ, ਹਰ ਸਿਮਰਤ ਸਭ ਦੁੱਖ ਲਾਥਾ। ਪ੍ਰਭ ਕਰਨ ਕਾਰਨ ਸਮਰਾਥਾ, ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਜਗਤ ਨੂੰ ਬਣਾਉਣ ਦੇ ਸਮਰੱਥ ਹਨ ਜਾਂ ਕਰਨ ਦੇ ਵੀ ਸਮਰੱਥ ਨੇ ਤੇ ਕਾਰਨ ਬਣਾਉਣ ਦੇ ਵੀ ਸਮਰੱਥ ਹਨ। ਕਹਿੰਦੇ ਹਰ ਸਿਮਰਤ ਸਭ ਦੁੱਖ ਲਾਥਾ, ਉਹ ਹਰੀ ਪਰਮੇਸ਼ਰ ਨੂੰ ਸਿਮਰ ਕੇ ਚੇਤੇ ਕਰਕੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਸਾਰੇ ਦੁੱਖ ਲੱਥ ਗਏ। ਕਹਿੰਦੇ ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਵੰਤੀ।
ਆਪਣੇ ਦਾਸ ਕੀ ਸੁਣੀ ਬੇਨੰਤੀ। ਉਹ ਹਰੀ ਪਰਮੇਸ਼ਰ ਜੀ ਨੇ ਸਾਡੀ ਆਪਣੇ ਦਾਸਾਂ ਦੀ ਅਰਦਾਸ ਬੇਨਤੀ ਸੁਣਨੀ ਕੀਤੀ। ਸਭ ਨਾਨਕ ਸੁਖ ਵਸੰਤੀ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਦੇ ਅਰਦਾਸ ਬੇਨਤੀ ਸੁਣਨ ਤੋਂ ਉਪਰੰਤ, ਕਿਰਪਾ ਤੋਂ ਉਪਰੰਤ ਸਾਰੀ ਲੋਕਾਈ ਸੁੱਖਾਂ ਦੇ ਵਿੱਚ ਵਸ ਗਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਆਪਣਾ ਗੁਰੂ ਧਿਆਏ ਮਿਲ ਕੁਸਲ ਸੇਤੀ ਘਰ ਆਏ। ਆਪਣਾ ਗੁਰੂ ਧਿਆਏ ਅਰਥਾਤ ਕਿ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਧਿਆਉਣਾ ਕੀਤਾ ਹੈ ਔਰ ਮਿਲ ਕੁਸਲ ਸੇਤੀ ਘਰ ਆਏ, ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲ ਕੇ ਸੁੱਖ ਔਰ ਆਨੰਦ ਸਹਿਤ ਅਸੀਂ ਆਪਣੇ ਦਸਵੇਂ ਘਰ ਦੇ ਵਿੱਚ, ਅੰਤਸ਼ਕਰਨ ਰੂਪੀ ਘਰ ਦੇ ਵਿੱਚ ਆਉਣਾ ਕੀਤਾ ਹੈ, ਪ੍ਰਵੇਸ਼ ਕਰਨਾ ਕੀਤਾ ਹੈ। ਕਹਿੰਦੇ ਨਾਮੈ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਈ। ਭਾਈ ਨਾਮ ਦੀ ਵਡਿਆਈ ਬਹੁਤ ਵੱਡੀ ਆ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਕਹਿੰਦੇ ਸੰਤ ਹੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਰਹਾਉ। ਸੰਤ ਹੋ ਹਰ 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 ਆਰਾਧੋ, ਅਰਥਾਤ ਕੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਉਸ ਹਰੀ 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 ਪਰਮੇਸ਼ਰ ਦੀ ਆਰਾਧਨਾ ਕਰਨੀ ਕਰੋ। ਔਰ ਮਹਾਰਾਜ ਕਹਿੰਦੇ ਹਰ ਆਰਾਧ ਸਭੋ ਕਿਛ ਪਾਈਐ, ਹਰੀ ਪਰਮੇਸ਼ਰ ਦੀ ਆਰਾਧਨਾ ਕਰਕੇ ਸਾਰਾ ਕੁਝ ਹੀ ਪਾ ਲਈਦਾ ਉਹਦੇ ਦਰ ਤੋਂ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਕਾਰਜ ਸਗਲੇ ਸਾਧੋ, ਅਰਥਾਤ ਕਿ ਆਪਣੇ ਸਾਰੇ ਕੰਮ ਸਿੱਧ ਕਰ ਲਓ, ਸੰਵਾਰ ਲਓ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰੇਮ ਭਗਤ ਪ੍ਰਭ ਲਾਗੀ ਸੋ ਪਾਏ ਜਿਸ ਵਡ ਭਾਗੀ। ਪ੍ਰੇਮ ਭਗਤ ਪ੍ਰਭ ਲਾਗੀ, ਉਹ ਪ੍ਰਭੂ ਪਰਮੇਸ਼ਰ ਦੀ, ਮਾਲਕ ਸੁਆਮੀ ਦੀ ਪ੍ਰੇਮਾ ਭਗਤੀ ਲੱਗੀ ਆ ਸਾਡੇ ਹਿਰਦੇ ਦੇ ਵਿੱਚ। ਔਰ ਸੋ ਪਾਏ ਜਿਸ ਵਡ ਭਾਗੀ, ਉਹ ਹਰੀ ਦੇ ਦਰ ਤੋਂ ਪ੍ਰੇਮਾ ਭਗਤੀ ਦੀ ਦਾਤ ਕੇਵਲ ਉਹੀ ਪਾਉਂਦਾ ਜਿਹਦੇ ਭਾਗ ਬਹੁਤ ਵੱਡੇ ਹੋਣ। ਕਹਿੰਦੇ ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾ ਫਲ ਪਾਇਆ। ਜਨ ਨਾਨਕ ਨਾਮ ਧਿਆਇਆ ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਕਹਿੰਦੇ ਤਿਨ ਸਰਬ ਸੁਖਾ ਫਲ ਪਾਇਆ। ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਮਾਨੋ ਸਾਰੇ ਪੁੰਨ ਕਰਮਾਂ ਦੇ ਸੁੱਖ ਰੂਪੀ ਫਲ ਨੂੰ ਮਹਾਰਾਜ ਕਹਿੰਦੇ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਸੋਰਠ ਮਹੱਲਾ ਪੰਜਵਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਨਿਸ਼ਚੈ ਰੂਪ ਬੰਨਾ ਅਰਥਾਤ ਆਸਰਾ ਦਿੱਤਾ ਹੈ, ਜਾਂ ਫਿਰ ਜੁਗਾਂ ਜੁਗਾਂਤਰਾਂ ਤੋਂ ਸੰਸਾਰ ਰੂਪੀ ਸਮੁੰਦਰ 'ਚ ਗੋਤੇ ਖਾਂਦਿਆਂ ਨੂੰ ਮਹਾਰਾਜ ਨੇ ਆਪਣਾ ਨਾਮ ਰੂਪੀ ਕੰਢਾ ਦਿੱਤਾ ਹੈ। ਔਰ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਦੁੱਖ ਰੋਗ ਕਾ ਡੇਰਾ ਭੰਨਾ, ਅਰਥਾਤ ਕਿ ਦੁੱਖ ਔਰ ਰੋਗ ਜਿਹੜੇ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਆਪਣਾ ਡੇਰਾ ਬਣਾ ਕੇ ਪੱਕਾ ਘਰ ਬਣਾ ਕੇ ਬੈਠ ਚੁੱਕੇ ਸਨ, ਉਹਨਾਂ ਦਾ ਡੇਰਾ ਹੀ ਭੰਨ ਦਿੱਤਾ, ਉਹਨਾਂ ਦੀਆਂ ਜੜ੍ਹਾਂ ਉਖੇੜ ਦਿੱਤੀਆਂ। ਕਹਿੰਦੇ ਆਨੰਦ ਕਰਹਾ ਨਰ ਨਾਰੇ, ਹਰ ਹਰ ਪ੍ਰਭ ਕਿਰਪਾ ਧਾਰੇ। ਤੇ ਹੁਣ ਸਾਰੇ ਨਰ ਨਾਰੀਆਂ ਅਰਥਾਤ ਕਿ ਮਰਦ ਇਸਤਰੀਆਂ ਜਾਂ ਫਿਰ ਨਰ ਅਕਾਲ ਪੁਰਖ ਵਾਹਿਗੁਰੂ ਤੇ ਨਾਰੀਆਂ ਸਤਸੰਗੀ ਜਨ ਆਨੰਦ ਭੋਗਣਾ ਕਰਦੇ ਹਨ। ਹਰ ਹਰ ਪ੍ਰਭ ਕਿਰਪਾ ਧਾਰੀ, ਉਹ ਹਰੀ ਹਰੀ ਪ੍ਰਭੂ ਪਰਮੇਸ਼ਰ ਜੀ ਨੇ ਸਾਡੇ ਤੇ ਕਿਰਪਾ ਧਾਰਨ ਕੀਤੀ ਹੈ, ਮਿਹਰ ਕਰਨੀ ਕੀਤੀ ਹੈ। ਕਹਿੰਦੇ ਸੰਤੋ ਸੁਖ ਹੋਆ ਸਭ ਥਾਈ, ਪਾਰ ਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਸੰਤੋ ਸੁਖ ਹੋਆ ਸਭ ਥਾਈ, ਅਰਥਾਤ ਕੇ ਸੰਤ ਜਨੋ ਗੁਰਮੁਖੋ ਗੁਰੂ ਪਿਆਰਿਓ, ਸਾਰੀਆਂ ਥਾਵਾਂ ਦੇ ਵਿੱਚ ਹੀ ਸੁਖ ਆਨੰਦ ਵਰਤ ਗਿਆ। ਕਹਿੰਦੇ ਪਾਰ ਹਮ ਪੂਰਨ ਪਰਮੇਸ਼ਰ, ਉਹ ਜਿਹੜਾ ਪਰੇ ਤੋਂ ਪਰੇ ਬ੍ਰਹਮ ਹੈ, ਪਾਰ ਬ੍ਰਹਮ ਹੈ, ਜਿਹੜਾ ਪੂਰਨ ਪਰਮੇਸ਼ਰ ਹੈ। ਮਹਾਰਾਜ ਕਹਿੰਦੇ ਰਵ ਰਹਿਆ ਸਭਨੀ ਜਾਈ, ਉਹ ਸਾਰੀਆਂ ਜਾਈ ਅਰਥਾਤ ਜਗ੍ਹਾ ਦੇ ਵਿੱਚ, ਥਾਵਾਂ ਦੇ ਵਿੱਚ ਸਾਨੂੰ ਰਮਿਆ ਹੋਇਆ ਪ੍ਰਤੀਤ ਹੋਣ ਲੱਗ ਪਿਆ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਰੇ ਖੰਡਾਂ ਬ੍ਰਹਮੰਡਾਂ ਦੇ ਧੁਰੇ ਅਰਥਾਤ ਸੱਚਖੰਡ ਤੋਂ ਬਾਣੀ ਆਈ ਹੈ, ਹਰੀ ਪਰਮੇਸ਼ਰ ਦੇ ਦਰ ਤੋਂ ਮੁੱਢ ਕਦੀਮ ਤੋਂ ਬਾਣੀ ਆਈ ਹੈ। ਤਿਨ ਸਗਲੀ ਚਿੰਤ ਮਿਟਾਈ, ਤੇ ਮਹਾਰਾਜ ਕਹਿੰਦੇ ਇਸ ਧੁਰ ਕੀ ਬਾਣੀ ਨੇ ਸਾਰੀਆਂ ਚਿੰਤਾਵਾਂ ਝੋਰੇ ਤੋਖਲੇ ਲਾਹ ਦਿੱਤੇ, ਫਿਕਰ ਦੂਰ ਕਰ ਦਿੱਤੇ। ਕਹਿੰਦੇ ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਦਇਆਲ ਪੁਰਖ ਮਿਹਰਬਾਨੋ, ਦਇਆ ਦਾ ਘਰ ਅਕਾਲ ਪੁਰਖ ਵਾਹਿਗੁਰੂ ਸਾਡੇ ਜੀਵਾਂ ਦੇ ਪ੍ਰਤੀ ਮਿਹਰਬਾਨ ਹੋਇਆ, ਦਇਆਵਾਨ ਹੋਇਆ, ਤਰਸਵਾਨ ਹੋਇਆ। ਔਰ ਮਹਾਰਾਜ ਕਹਿੰਦੇ ਹਰ ਨਾਨਕ ਸਾਚ ਵਖਾਨਾ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਹਰੀ ਪਰਮੇਸ਼ਰ ਜੀ ਦਾ ਸੱਚੋ ਸੱਚ ਵਖਿਆਣ ਕਰਨਾ ਕੀਤਾ ਹੈ, ਉਸ ਦੇ ਸੱਚੇ ਨਾਮ ਦਾ ਵਖਿਆਣ ਕਰਨਾ ਕੀਤਾ ਹੈ। ਕਹਿੰਦੇ ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।